ਜਾਦੂਗਰ ਸਮਝਾਉਣ ਲੱਗਾ। "ਦੇਖੋ, ਸਾਹਮਣੇ ਵਾਲੇ ਪਹਾੜ ਦੀ ਚੋਟੀ 'ਤੇ ਇੱਕ ਝਰਨਾ ਹੈ। ਜੇਕਰ ਤੁਸੀਂ ਉਸ ਝਰਨੇ ਦਾ ਪਾਣੀ ਲੈ ਕੇ ਆਪਣੀ ਮਾਂ ਨੂੰ ਪਿਲਾ ਦਿਓ ਤਾਂ ਜਾਦੂਗਰ ਦਾ ਅਸਰ ਤੁਰੰਤ ਖ਼ਤਮ ਹੋ ਜਾਵੇਗਾ। ਪਰ ਝਰਨੇ ਤੋਂ ਪਾਣੀ ਲਿਆਉਣਾ ਇੰਨਾ ਸੌਖਾ ਨਹੀਂ ਹੈ। ਚੋਟੀ ਤੱਕ ਪਹੁੰਚਣ ਦਾ ਰਾਹ ਵਿੱਚ ਜੰਗਲ ਪੈਂਦਾ ਸੀ। ਉਸ ਜੰਗਲ ਵਿੱਚ ਹਿੰਸਕ ਜਾਨਵਰ ਰਹਿੰਦੇ ਸਨ, ਜ਼ਹਿਰੀਲੇ ਸੱਪ ਵੀ ਹਨ। ਪਰ ਹੈਰਾਨੀ ਇਹ ਹੈ ਉਹ ਸਾਰੇ ਜਾਦੂ ਦੇ ਵੱਸ ਵਿੱਚ ਹਨ। ਝਰਨੇ ਦਾ ਆਸ-ਪਾਸ ਭੂਤ-ਪ੍ਰੇਤ, ਜਿੰਨ ਵੀ ਰਹਿੰਦੇ ਹਨ। ਜਾਦੂ ਦੇ ਬੱਦਲ ਹਮੇਸ਼ਾ ਝਰਨੇ 'ਤੇ ਮੰਡਰਾਉਂਦੇ ਹਨ। ਇਹਨਾਂ ਸਭਨਾਂ ਤੋਂ ਬਚਣ ਦਾ ਵੀ ਉਪਾਅ ਹੈ। ਕੀ ਉਪਾਅ ਹੈ? ਜਾਮੁਲ ਤੋਂ ਪੁੱਛਿਆ। ਉੱਧਰ ਜੰਗਲ ਵਿੱਚ ਇੱਕ ਝਾੜੀ ਹੈ। ਇਸ ਦੇ ਚਿੱਟੇ ਫੁੱਲ ਹਨ। ਇੱਕ ਕਾਲਾ ਨਾਗ ਉਸ ਦੀ ਰਾਖੀ ਕਰਦਾ ਹੈ। ਉਸ ਝਾੜੀ ਦੀ ਟਾਹਣੀਆਂ ਤੋੜ ਲਿਆਵੋ। ਟਾਹਣੀਆਂ ਹੱਥ ਵਿੱਚ ਲੈ ਕੇ ਹੀ ਪਹਾੜ 'ਤੇ ਚੜ੍ਹੋ। ਜਿੱਥੇ ਵੀ ਖ਼ਤਰਾ ਦਿਸੇ ਉਹ ਟਾਹਣੀ ਹਿਲਾ ਦੇਣਾ, ਖ਼ਤਰਾ ਤੁਹਾਡੇ ਕੋਲ ਨਹੀਂ ਆਵੇਗਾ। ਹਾਂ, ਹੌਸਲੇ ਤੋਂ ਕੰਮ ਲੈਣਾ ਪਵੇਗਾ। ਅੱਛਾ, ਮੇਰੀ ਦਿਲੀ ਦੁਆ ਤੁਹਾਡੇ ਨਾਲ ਹਨ। ਕਹਿ ਕੇ ਜਾਦੂਗਰ ਚਲਾ ਗਿਆ। ਕਰੀਮ ਅਤੇ ਜਾਮੁਲ ਵੀ ਘਰ ਆ ਗਏ। ਉਹਨਾਂ ਨੇ ਮਾਂ ਨੂੰ ਕੁਝ ਨਹੀਂ ਕਿਹਾ। ਦੋਵੇਂ ਜਾਣੇ ਰਾਤ ਨੂੰ ਪਹਾੜ 'ਤੇ ਚੜ੍ਹਨ ਤੇ ਝਰਨੇ ਦਾ ਪਾਣੀ ਲਿਆਉਣ ਦੀ ਯੋਜਨਾ ਬਣਾਉਂਦੇ ਰਹੇ। ਦਿਨ ਨਿਕਲਿਆ ਤਾਂ ਖਾਣਾ ਖਾਣ ਤੋਂ ਬਾਅਦ ਦੋਵੇਂ ਸ਼ਿਕਾਰ ਦੇ ਬਹਾਨੇ ਬਣਾ ਕੇ ਘਰੋਂ ਤੁਰ ਪਏ। ਕਰੀਮ ਨੇ ਧਨੁਸ਼ ਅਤੇ ਕਈ ਜ਼ਹਿਰੀਲੇ ਤੀਰ ਆਪਣੇ ਨਾਲ ਲੈ ਲਏ। ਦੋਵੇਂ ਉਸ ਝਾੜੀ ਕੋਲ ਆਏ ਤਾਂ ਤਦ ਉਹਨਾਂ ਨੂੰ ਫੁਕਾਰਾ ਸੁਣਾਈ ਦਿੱਤਾ। ਉਹਨਾਂ ਦੇਖਿਆ ਕਿ ਇੱਕ ਭਿਆਨਕ ਸੱਪ ਫਣ ਫੈਲਾਈ ਝਾੜੀ ਕੋਲ ਹੀ ਕੁੰਡਲੀ ਮਾਰੀ ਬੈਠਾ ਹੈ। ਕਰੀਮ ਨੇ ਧਨੁਸ਼ ਤੋਂ ਬਾਣ ਚੜ੍ਹਾ ਕੇ ਇੱਕ ਤੀਰ ਨਾਲ ਸੱਪ ਦੇ ਫਣ ਨੂੰ ਉਡਾ ਦਿੱਤਾ। ਫਿਰ ਦੂਸਰਾ ਤੀਰ ਇਹੋ ਜਿਹਾ ਮਾਰਿਆ ਕਿ ਤੀਰ ਸੱਪ ਦੇ ਸਰੀਰ ਦੇ ਵਿੱਚੋਂ ਵਿੱਚ ਨਿਕਲ ਕੇ ਧਰਤੀ ਵਿੱਚ ਗੱਡ ਹੋ ਗਿਆ। ਇਸ ਨਾਲ ਸੱਪ ਤੁਰੰਤ ਹੀ ਮਰ ਗਿਆ। ਥੋੜ੍ਹੀ ਦੇਰ ਇੰਤਜ਼ਾਰ ਕਰਨ ਬਾਅਦ ਕਰੀਮ ਝਾੜੀ ਕੋਲ ਗਿਆ ਤਾਂ ਉੱਥੇ ਇੱਕ ਨਹੀਂ ਦੋ ਟਾਹਣੀਆਂ ਤੋੜ ਲਿਆਏ। ਇੱਕ ਟਾਹਣੀ ਆਪਣੇ ਕੋਲ ਰੱਖੀ, ਦੂਸਰੀ ਜਾਮੁਲ ਨੂੰ ਦੇ ਦਿੱਤੀ।
ਜਾਮੋਲ ਦੇ ਕੋਲ ਪਿੱਤਲ ਦੀ ਇੱਕ ਛੋਟੀ ਜਿਹੀ ਸੁਰਾਹੀ ਵੀ ਸੀ। ਉਹ ਝਰਨੇ ਦੇ ਪਾਣੀ ਭਰਨ ਲਈ ਉਸ ਸੁਰਾਹੀ ਨੂੰ ਨਾਲ ਲੈ ਕੇ ਆਇਆ ਸੀ। ਝਾੜੀ ਦੀਆਂ ਟਾਹਣੀਆਂ ਲੈ ਕੇ ਦੋਵੇਂ ਛੇਤੀ-ਛੇਤੀ ਪਹਾੜ 'ਤੇ ਚੜ੍ਹਨ ਲੱਗੇ। ਦੁਪਹਿਰ ਹੋ ਗਈ ਸੀ। ਸ਼ਾਮ ਤੱਕ ਉਹਨਾਂ ਘਰ ਵੀ ਮੁੜਨਾ ਸੀ। ਪਹਾੜ ਦੀ ਉਹ ਚੋਟੀ ਜ਼ਿਆਦਾ ਉੱਚੀ ਤਾਂ ਨਹੀਂ ਸੀ, ਪਰ ਰਾਹ ਘੁੰਮਣਦਾਰ ਤੇ ਉਬਾੜ-ਖਾਬੜਾ ਸੀ। ਰਾਹ ਵਿੱਚ ਕਈ ਥਾਈਂ ਜਾਮੋਲ ਠੋਕਰਾਂ ਖਾ ਕੇ ਡਿੱਗ ਵੀ, ਪਰੰਤੂ ਕਰੀਮ ਨੇ ਉਸ ਨੂੰ ਸੰਭਾਲ ਲਿਆ। ਇਸ ਤਰ੍ਹਾਂ ਦੋਵੇਂ ਚੋਟੀ 'ਤੇ ਪਹੁੰਚ ਗਏ ਤਾਂ ਉੱਥੇ ਦਰੱਖਤਾਂ ਦੇ ਰੁਝਾਮ ਪਿੱਛੇ ਇੱਕ ਝਰਨਾ ਦਿਖਾਈ ਦਿੱਤਾ। ਦੋਵੇਂ ਛੇਤੀ ਨਾਲ ਉਸ ਝਰਨੇ ਵੱਲ ਵਧੇ। ਝਰਨੇ ਕੋਲ ਪੁੱਜ ਕੇ ਜਿਉਂ ਹੀ ਜਾਮੋਲ ਨੇ ਝਰਨੇ ਦਾ ਪਾਣੀ ਸੁਰਾਹੀ ਵਿੱਚ ਭਰਨਾ ਚਾਹਿਆ ਤਾਂ ਬੱਸ ਜਿਵੇਂ ਕਿਆਮਤ ਹੀ ਆ ਗਈ। ਪੂਰਾ ਪਹਾੜ ਹਿੱਲਣ ਲੱਗਾ। ਝਰਨੇ ਦਾ ਪਾਣੀ ਵੀ ਉਛਲਣ ਲੱਗਾ। ਜਾਮੋਲ ਡਰ ਕੇ ਪਾਣੀ ਵਿੱਚ ਡਿੱਗਣ ਹੀ ਵਾਲਾ ਸੀ ਕਿ ਕਰੀਮ ਨੇ ਉਸ ਨੂੰ ਬਚਾ ਲਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਾਰਾ ਕੁਝ ਕੀ ਹੋ ਰਿਹਾ ਹੈ। ਅਚਾਨਕ ਉਸ ਨੂੰ ਯਾਦ ਆਇਆ ਕਿ ਉਸ ਨੇ ਝਾੜੀ ਦੀ ਟਾਹਣੀ ਤੋਂ ਕੁਝ ਪੱਤੇ ਤੋੜੇ, ਉਹਨਾਂ ਨੂੰ ਪਾਣੀ ਵਿੱਚ ਸੁੱਟ ਦਿੱਤਾ। ਪੱਤਿਆਂ ਦੇ ਪਾਣੀ ਵਿੱਚ ਸੁੱਟਦਿਆਂ ਹੀ ਦੇਰ ਸੀ ਕਿ ਪਾਣੀ ਯਕਦਮ ਸ਼ਾਂਤ ਹੋ ਗਿਆ। ਪਹਾੜ ਦਾ ਹਿੱਲਣਾ ਵੀ ਬੰਦ ਹੋ ਗਿਆ। ਜਾਮੋਲ ਨੇ ਤੁਰੰਤ ਝਰਨੇ ਦੇ ਪਾਣੀ ਨਾਲ ਸੁਰਾਹੀ ਭਰ ਲਈ। ਉਹ ਜਿਉਂ ਹੀ ਵਾਪਸ ਆਉਣ ਲੱਗਾ ਤਾਂ ਅਜੀਬ ਤਰ੍ਹਾਂ ਦੀਆਂ ਡਰਾਉਣੀਆਂ ਆਵਾਜ਼ਾਂ ਆਉਣ ਲੱਗੀਆਂ। ਡਰ ਨਾਲ ਜਾਮੋਲ ਦੇ ਹੱਥੋਂ ਸੁਰਾਹੀ ਛੁੱਟ ਗਈ। ਆਵਾਜ਼ਾਂ ਆਉਣ ਲੱਗੀਆਂ। ਡਰ ਨਾਲ ਜਾਮੋਲ ਦੇ ਹੱਥੋਂ ਸੁਰਾਹੀ ਛੁੱਟ ਗਈ। ਪਾਣੀ ਵੀ ਡੁੱਲ੍ਹ ਗਿਆ। ਕਰੀਮ ਨੇ ਜਾਮੋਲ ਦਾ ਧੀਰਜ ਬੰਨ੍ਹਿਆ। ਉਸ ਨੇ ਕਿਹਾ, "ਡਰ ਨਾ, ਇਹ ਜਾਦੂ ਦੀਆਂ ਆਵਾਜ਼ਾਂ ਹਨ। ਤੂੰ ਟਾਹਣੀਆਂ ਘੁਮਾਉਂਦੀ ਰਹਿ, ਕੁਝ ਨਹੀਂ ਹੋਵੇਗਾ। ਇਸ ਤੋਂ ਬਾਅਦ ਉਹ ਫਿਰ ਤੋਂ ਪਾਣੀ ਭਰ ਲਿਆਇਆ। ਇਸ ਵਾਰੀ ਸੁਰਾਹੀ ਉਸ ਨੇ ਆਪਣੇ ਹੱਥ ਫੜ ਲਈ ਤੇ ਧਨੁਸ਼ ਬਾਣ ਜਾਮੁਲ ਨੂੰ ਦੇ ਦਿੱਤਾ। ਉਹ ਕਾਹਲੀ-ਕਾਹਲੀ ਥੱਲੇ ਉਤਰਨ ਲੱਗੇ। ਉਹ ਅਜੇ ਥੋੜ੍ਹਾ ਹੀ ਦੂਰ ਗਏ ਹੋਣਗੇ ਤਾਂ ਬਘਿਆੜ ਦਾ ਇੱਕ ਝੁੰਡ ਨੇ ਉਹਨਾਂ 'ਤੇ ਘੇਰ ਲਿਆ। ਜਾਮੁਲ ਤਾਂ ਡਰ ਨਾਲ ਰੋਣ ਲੱਗੀ ਤੇ ਡਰ ਕਰੀਮ ਵੀ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਹੁਣ ਵਾਪਸ ਜਾਣਾ ਮੁਸ਼ਕਲ ਹੋਵੇਗਾ, ਪਰ ਉਹ ਦੋਵੇਂ ਟਾਹਣੀਆਂ ਹਿਲਾਉਣ ਅੱਗੇ ਵਧੇ। ਟਾਹਣੀਆਂ ਦਾ ਅਸਰ ਅਦਭੁਤ ਸੀ ਕਿ ਬਘਿਆੜ ਉਹਨਾਂ ਦੇ ਨੇੜੇ ਨਹੀਂ ਢੁੱਕੇ। ਕੁਝ ਦੇਰ ਬਾਅਦ ਸਾਰੇ ਬਘਿਆੜ ਵਾਪਸ ਜੰਗਲ ਵਿੱਚ ਜਾ ਵੜੇ। ਹੁਣ ਦੋਵੇਂ ਭਰਾ-ਭੈਣ ਚੋਟੀ ਦੇ ਕਾਫ਼ੀ ਥੱਲੇ ਆ ਗਏ ਸਨ, ਤਦ ਇੱਕ ਅਜਗਰ ਨੇ ਉਹਨਾਂ ਦਾ ਰਾਹ ਰੋਕ ਲਿਆ। ਉਹ ਮੂੰਹ ਅੱਡੀ ਉਹਨਾਂ ਵੱਲ ਵਧਿਆ। ਕਰੀਮ ਨੇ ਟਾਹਣੀ ਤੋਂ ਕੁਝ ਪੱਤੇ ਤੋੜੇ ਤੇ ਉਹਨਾਂ ਦੇ ਅਜਗਰ ਦੇ ਮੂੰਹ ਵਿੱਚ ਪਾ ਦਿੱਤੇ। ਪੱਤਿਆਂ ਦਾ ਮੂੰਹ ਵਿੱਚ ਪਾਉਣ ਦੀ ਦੇਰ ਸੀ ਕਿ ਅਜਗਰ ਪਤਾ ਨਹੀਂ। 'ਚੋਂ ਖੁਸ਼ੀ ਦੇ ਹੰਝੂ ਗਿਰਨ ਲੱਗੇ। ਤਦ ਕਰੀਮ ਨੇ ਦੇਖਿਆ ਕਿ ਉਸ ਦੀ ਸਹਾਇਤਾ ਕਰਨ ਵਾਲੇ ਜਾਦੂਗਰ ਦਰਵਾਜ਼ੇ 'ਤੇ ਖੜ੍ਹਾ ਮੁਸਕਰਾ ਰਿਹਾ ਸੀ। ਕਰੀਮ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਮਾਂ ਜਾਦੂਗਰ ਦਾ ਧੰਨਵਾਦ ਕੀਤਾ ਤੇ ਉਹਨੂੰ ਬੋਲਿਆ, "ਇਹ ਸਾਰਾ ਕੁਝ ਤੁਹਾਡੇ ਸਾਹਸੀ ਬੱਚਿਆਂ ਨੇ ਕੀਤਾ ਹੈ। ਇਹ ਤੁਹਾਡੇ ਸਾਹਸੀ ਬੱਚਿਆਂ ਨੇ ਕੀਤਾ ਹੈ। ਸਾਹਸ ਦੇ ਅੱਗੇ ਜਾਦੂ ਟੂਣਾ, ਭੂਤ ਪ੍ਰੇਤ ਸਭ ਆਜ਼ਾਦ ਹਨ। ਹੁਣ ਤੁਹਾਡੇ ਚੰਗੇ ਦਿਨ ਪਰਤ ਆਏ ਹਨ।" ਇੰਨਾ ਕਹਿੰਦਿਆਂ ਹੀ ਜਾਦੂਗਰ ਨੇ ਹੱਥ ਹਿਲਾਇਆ ਤੇ ਦੇਖਦੇ-ਦੇਖਦੇ ਉਹਨਾਂ ਦੀ ਝੌਂਪੜੀ ਇੱਕ ਆਲੀਸ਼ਾਨ ਮਹਿਲ ਵਿੱਚ ਬਦਲ ਗਈ। ਜਾਦੂਗਰ ਦੇ ਕਹਿਣ 'ਤੇ ਕਰੀਮ ਨੇ ਝਾੜੀ ਦੀਆਂ ਟਾਹਣੀਆਂ ਨੂੰ ਅੱਗ ਵਿੱਚ ਸਾੜ ਦਿੱਤਾ। ਟਾਹਣੀਆਂ ਦੇ ਅੱਗ ਵਿੱਚ ਸੜਨ ਸੀ ਕਿ ਪਹਾੜ ਦੀ ਚੋਟੀ ਤੋਂ ਧੁੰਦ ਉੱਠਦੀ ਹੋਈ ਦਿਖਾਈ ਦਿੱਤੀ ਤੇ ਜਾਦੂਗਰ ਨੇ ਦੱਸਿਆ ਕਿ ਚੋਟੀ 'ਤੇ ਅੱਗ ਲੱਗੀ ਹੈ, ਸਾਰੇ ਭੂਤ ਪ੍ਰੇਤ ਅੱਗ ਵਿੱਚ ਨਸ਼ਟ ਹੋ ਗਏ ਹਨ। ਦੇਖਦੇ-ਦੇਖਦੇ ਧੁੰਦ ਇੰਨੀ ਵਧ ਗਈ ਕਿ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ।
ਸਵੇਰ ਹੋਈ ਤਾਂ ਧੁੰਦ ਖ਼ਤਮ ਹੋ ਚੁੱਕੀ ਸੀ। ਕਰੀਮ ਤੇ ਜਮੁਲ ਨੇ ਦੇਖਿਆ, ਹੁਣ ਪਹਾੜ ਦਾ ਨਾਮੋ-ਨਿਸ਼ਾਨ ਨਹੀਂ ਰਿਹਾ ਸੀ। ਕਰੀਮ ਅਤੇ ਜਮੁਲ ਨੇ ਉਸ ਜ਼ਮੀਨ ਉਪਜਾਊ ਬਣਾਇਆ ਤੇ ਕੁਝ ਹੀ ਦਿਨਾਂ ਬਾਅਦ ਪਹਾੜ ਉਹ ਘਾਟੀ ਲਹਿਰਾਉਂਦੀ ਹੋਈ ਪੌਦਿਆਂ ਨਾਲ ਭਰ ਗਈ। ਇਹ ਸਾਰੇ ਖੇਤ ਕਰੀਮ ਦੇ ਹੀ ਸਨ। ਇਸ ਵੀਡੀਓ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।